ਚੋਰ, ਡਾਕੂ ਜਾਂ ਲੁਟੇਰੇ ਇਹੋ ਜਿਹੇ ਉਹ ਪਿੰਡਾਂ ਦੇ ਵਿੱਚ ਜ਼ਿਆਦਾ ਆਉਂਦੇ ਸੀ। ਬਾਬਾ ਇੰਨੀ ਸ਼ਕਤੀਸ਼ਾਲੀ ਸੀਗਾ, ਉਹ ਲੋਕਾਂ ਦੇ ਮਤਲਬ ਕਿ ਜਿਹੜੇ ਆਉਂਦੇ ਸੀ ਉਹਨਾਂ ਨੂੰ ਬਹੁਤ ਸੋਧਾ ਲਾ ਦਿੰਦੇ ਸੀ। ਇੱਥੇ ਲੜਾਈ ਹੋਈ, ਲੜਾਈ ਹੋਣ ਦੇ ਵਿੱਚ ਉਹ ਜਿਹੜੀਆਂ ਉਹ ਬੇਗਮਾਂ ਸੀਗੀਆਂ ਨਾਲ ਉਹ ਉਹਨਾਂ ਨੂੰ ਕਹਿੰਦੇ ਸਾਨੂੰ ਛੱਡਣ ਵਾਲਾ ਕੋਈ ਚਾਹੀਦਾ। ਉਹਨਾਂ ਨੇ ਬਾਬਾ ਰੰਗਾ ਦਾ ਮਸ਼ਹੂਰੀ ਸੁਣੀ ਹੋਈ ਸੀ। ਉਹ ਬਾਬੇ ਰੰਗੇ ਨੂੰ ਕਹਿੰਦੇ ਵੀ ਸਾਨੂੰ ਛੱਡ ਕੇ ਆਓ। ਉਹ ਕਹਿੰਦਾ ਮੈਨੂੰ ਜਾਣ ਦੀ ਲੋੜ ਹੀ ਨਹੀਂ। ਖੁੰਡਾ ਜਾਂ ਬਰਛੀ ਕੁਛ ਵੀ ਕਹਿ ਲਓ ਵੀ ਇਹ ਮੇਰਾ ਲੈ ਜਾਓ, ਤੁਹਾਨੂੰ ਰਸਤੇ ਦੇ ਵਿੱਚ ਕੋਈ ਚੋਰ ਕੋਈ ਭੀੜੀ ਪਵੇ, ਖੁੰਡਾ ਤੋਂ ਮੇਰਾ ਹਾਜ਼ਰ ਹੋ ਜਾਊਗਾ। ਬਾਦਸ਼ਾਹ ਨੂੰ ਦੱਸਿਆ ਵੀ ਇੱਕ ਉੱਥੇ ਬੰਦਾ ਇਸ ਤਰ੍ਹਾਂ ਦਾ ਬੰਦਾ ਵਾ ਜਿਹਦਾ ਵੀ ਇੰਨਾ ਬੋਲ ਬੁਲਾਰਾ ਵਾ, ਉਹ ਤੋਂ ਤਾਂ ਦੁਨੀਆ ਡਰਦੀ ਆ। ਆਹ ਖੁੰਡੇ ਨਾਲ ਅਸੀਂ ਉਹਦੇ ਇੱਥੇ ਆ ਗਏ, ਸਾਨੂੰ ਕੋਈ ਡਰ ਨਹੀਂ ਲੱਗਿਆ ਗਾ। ਫਿਰ ਉਹ ਵੀ ਇਹਦੇ ਦਰਸ਼ਨ ਕਰਨ ਆਇਆ।
Ludhiana ਦੇ ਦਾਖਾ ਦੇ ਵਿੱਚ ਇਸ ਵਕਤ ਮੌਜੂਦ ਆ। ਅੱਜ ਦੀ ਇਸ ਖਾਸ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕੌਣ ਸੀ ਬਾਬਾ ਰੰਗਾ, ਕਿਉਂ ਬਾਬਾ ਰੰਗਾ ਦਾ ਨਾਮ ਹੈ ਜੋ ਅੱਜ ਵੀ ਦਾਖੇ ਦੇ ਗਲੀਆਂ, ਪਿੰਡ ਦੇ ਜੋ ਮਕਾਨਾਂ ਦੇ ਵਿੱਚ ਜੋ ਅੱਜ ਵੀ ਗੂੰਜਦਾ ਹੈ। ਅੱਜ ਵੀ ਜੋ ਲੋਕ ਨੇ ਉਹ ਜ਼ਿਕਰ ਕਰਦੇ ਨੇ ਆਪਣੀਆਂ ਕਹਾਣੀਆਂ ਦੇ ਵਿੱਚ ਬਾਬਾ ਰੰਗਾ ਦਾ। ਇਸ ਵਕਤ ਮੌਜੂਦ ਆ ਬਾਬਾ ਰੰਗਾ ਦੀ ਜੋ ਸਮਾਧ ਹੈ, ਇਸ ਵਕਤ ਦਿਖਾ ਸਕਦੇ ਹਾਂ ਤਸਵੀਰਾਂ ਦੇ ਰਾਹੀਂ ਬਾਬਾ ਰੰਗਾ ਦੀ ਇਸ ਸਮਾਧ ਨੂੰ। ਦੇਖ ਸਕਦੇ ਹੋ ਕਿ ਇੱਕ ਜੋ ਸਮਾਧ ਹੈ ਜੋ ਦਾਖਾ ਦੇ ਪਿੰਡ ਦੇ ਵਿੱਚ ਐਂਟਰ ਹੁੰਦੇ ਆ, ਐਂਟਰ ਹੁੰਦਿਆਂ ਹੀ ਇੱਕ ਜੋ ਸਿੱਧਾ ਰਸਤਾ ਆਉਂਦਾ ਵਾ, ਸਿੱਧਾ ਰਸਤਾ ਆਉਂਦੇ ਤੁਹਾਨੂੰ ਖੱਬੇ ਹੱਥ ਇੱਕ ਸਮਾਧ ਦਿਖਾਈ ਦੇਵੇਗੀ। ਸਮਾਧ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਬਰਛੇ ਦਾ ਨਿਸ਼ਾਨ ਹੈ ਜੋ ਬਣਿਆ ਹੋਇਆ ਵਾ। ਇਸ ਬਰਛੇ ਦੀ ਕੋਈ ਆਮ ਕਹਾਣੀ ਨਹੀਂ, ਬੜੀ ਖਾਸ ਕਹਾਣੀ ਹੈ ਇਸ ਬਰਛੇ ਦਾ ਇੱਥੇ ਲਗਾਉਣ ਬਾਰੇ। ਇਸ ਕਹਾਣੀ ਬਾਰੇ ਤੁਹਾਨੂੰ ਦੱਸਾਂਗੇ ਕਿ ਕੌਣ ਸੀ ਬਾਬਾ ਰੰਗਾ, ਕਿਉਂ ਜੋ ਉਸ ਸਮੇਂ ਦੇ ਜੋ ਗੱਲ ਹੈ ਇਹ 1600 ਈਸਵੀ ਦੀ, ਜਦੋਂ ਇਹ ਇੱਕ ਪਿੰਡ ਜੋ ਪਿੰਡ ਨਹੀਂ ਹੁੰਦਾ ਸੀ ਉਦੋਂ ਇਹ ਇੱਕ ਜੰਗਲੀ ਇਲਾਕਾ ਹੁੰਦਾ ਸੀ। ਚੋਰ ਡਾਕੂ ਲੁਟੇਰਿਆਂ ਦਾ ਇੱਥੇ ਜੋ ਬੜਾ ਹੀ ਬੋਲਬਾਲਾ ਹੁੰਦਾ ਸੀ। ਉਸ ਸਮੇਂ ਚੋਰ ਡਾਕੂ ਲੁਟੇਰੇ ਜਿਹੜੇ ਸੀ ਬਾਬਾ ਰੰਗਾ ਤੋਂ ਡਰਦੇ ਸੀ। ਇਸ ਵਕਤ ਜੋ ਪਿੰਡ ਦੇ ਕੁਝ ਸਾਥੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੌਣ ਸੀ ਬਾਬਾ ਰੰਗਾ ਔਰ ਸਮਾਧ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਬਾਬਾ ਰੰਗਾ ਦਾ ਬੜਾ ਜ਼ਿਕਰ ਆਉਂਦਾ ਵਾ ਜਦੋਂ ਵੀ ਦਾਖੇ ਦੀ ਗੱਲ ਹੁੰਦੀ ਹੈ।
ਇਸ ਤਰ੍ਹਾਂ ਕਰਕੇ
ਬਿਲਕੁਲ, ਇਹ ਇਸ ਬਾਰੇ ਥੋੜਾ ਦੱਸੋ ਜੀ ਪਿੰਡ ਬਾਰੇ।
ਇਹ ਪੁਰਾਣੇ ਜ਼ਮਾਨੇ ਦੇ ਸੀਗੇ, ਇੰਨੇ ਤਾਕਤਵਰ ਸੀਗੇ, ਕੱਦ ਕਾਠ ਬਹੁਤ ਵਧੀਆ ਸੀਗਾ ਇਹਨਾਂ ਦਾ। ਤੇ ਜਿਹੜੇ ਮਤਲਬ ਕਿ ਉਦੋਂ ਛੋਟੀ ਛੋਟੀਆਂ ਗਲੀਆਂ ਹੁੰਦੀਆਂ ਸੀ, ਭੀੜੀਆਂ ਗਲੀਆਂ ਦੇ ਵਿੱਚ ਲੋਕ ਚੋਰ, ਡਾਕੂ ਜਾਂ ਲੁਟੇਰੇ ਇਹੋ ਜਿਹੇ ਉਹ ਪਿੰਡਾਂ ਦੇ ਵਿੱਚ ਜ਼ਿਆਦਾ ਆਉਂਦੇ ਸੀ। ਬਾਬਾ ਇੰਨੀ ਸ਼ਕਤੀਸ਼ਾਲੀ ਸੀਗਾ, ਉਹ ਲੋਕਾਂ ਦੇ ਮਤਲਬ ਕਿ ਜਿਹੜੇ ਆਉਂਦੇ ਸੀ ਉਹਨਾਂ ਨੂੰ ਬਹੁਤ ਸੋਧਾ ਲਾ ਦਿੰਦੇ ਸੀ। ਉਹ ਜ਼ਿਆਦਾ ਸੋਧਾ ਲਾਉਣ ਕੇ ਕਾਰਨ ਉਹ ਲਾਗੇ ਛਾਗੇ ਹਰ ਪਿੰਡਾਂ ਦੇ ਵਿੱਚ ਮਸ਼ਹੂਰ ਹੋ ਗਏ ਵੀ ਬਾਬਾ ਰੰਗਾ ਜਿਹੜਾ ਕਿ ਨਾ ਵੀ ਬੰਦਾ ਸੋਧਾ ਲਾਉਂਦਾ, ਚੰਗੇ ਬੰਦਾ ਬਣਾਉਂਦਾ, ਵੀ ਬੰਦੇ ਬਣੋ ਤੇ ਬੁਰਾ ਕੰਮ ਨਾ ਕਰੋ। ਉਹਦੇ ਵਿੱਚ ਇਹ ਸੀ ਵੀ ਇਹਨਾਂ ਦੀ ਇੰਨੀ ਸ਼ਕਤੀ ਸੀ, ਇਹਦਾ ਬੋਲ ਬੁਲਾਰਾ ਜ਼ਿਆਦਾ ਸੀਗਾ। ਕੁਛ ਇੱਥੇ ਲੜਾਈ ਹੋਈ, ਲੜਾਈ ਹੋਣ ਦੇ ਵਿੱਚ ਉਹ ਜਿਹੜੀਆਂ ਉਹ ਬੇਗਮਾਂ ਸੀਗੀਆਂ ਨਾਲ ਉਹ ਉਹਨਾਂ ਨੂੰ ਕਹਿੰਦੇ ਸਾਨੂੰ ਛੱਡਣ ਵਾਲਾ ਕੋਈ ਚਾਹੀਦਾ। ਉਹਨਾਂ ਨੇ ਬਾਬਾ ਰੰਗਾ ਦਾ ਮਸ਼ਹੂਰੀ ਸੁਣੀ ਹੋਈ ਸੀ। ਉਹ ਬਾਬੇ ਰੰਗੇ ਨੂੰ ਕਹਿੰਦੇ ਵੀ ਸਾਨੂੰ ਛੱਡ ਕੇ ਆਓ। ਉਹ ਕਹਿੰਦਾ ਮੈਨੂੰ ਜਾਣ ਦੀ ਲੋੜ ਹੀ ਨਹੀਂ, ਮੇਰੇ ਇੱਕ ਆਹ ਬਰਛੀ ਆ ਜਾਂ ਉਸ ਟਾਈਮ 'ਤੇ ਖੁੰਡਾ ਜਾਂ ਬਰਛੀ ਕੁਛ ਵੀ ਕਹਿ ਲਓ, ਵੀ ਇਹ ਮੇਰਾ ਲੈ ਜਾਓ, ਤੁਹਾਨੂੰ ਰਸਤੇ ਦੇ ਵਿੱਚ ਕੋਈ ਚੋਰ ਕੋਈ ਭੀੜੀ ਪਵੇ, ਖੁੰਡਾ ਤੋਂ ਮੇਰਾ ਹਾਜ਼ਰ ਹੋ ਜਾਊਗਾ। ਤੇ ਉਹ ਸਿੱਧਾ ਦਿੱਲੀ ਚਲੇ ਗਏ। ਇਹ ਦਿੱਲੀ ਜਦੋਂ ਚਲੇ ਗਏ ਤਾਂ ਬਾਦਸ਼ਾਹ ਨੂੰ ਦੱਸਿਆ ਵੀ ਇੱਕ ਉੱਥੇ ਬੰਦਾ ਇਸ ਤਰ੍ਹਾਂ ਦਾ ਬੰਦਾ ਵਾ ਜਿਹਦਾ ਵੀ ਇੰਨਾ ਬੋਲ ਬਰਾਲਾ ਵਾ, ਉਹ ਤੋਂ ਤਾਂ ਦੁਨੀਆ ਡਰਦੀ ਆ। ਆਹ ਖੁੰਡੇ ਨਾਲ ਅਸੀਂ ਉਹਦੇ ਇੱਥੇ ਆ ਗਏ, ਸਾਨੂੰ ਕੋਈ ਡਰ ਨਹੀਂ ਲੱਗਿਆ ਗਾ। ਫਿਰ ਉਹ ਵੀ ਇਹਦੇ ਦਰਸ਼ਨ ਕਰਨ ਆਇਆ। ਇੰਨੀ ਕੁ ਜਾਣਕਾਰੀ ਤਾਂ ਸਾਨੂੰ ਹੈਗੀ ਆ, ਇਹ ਤੋਂ ਜ਼ਿਆਦਾ ਜਾਣਕਾਰੀ ਨਹੀਂ ਹੈਗੀ।
ਬਿਲਕੁਲ ਜੀ। ਇਸ ਵਕਤ ਅਸੀਂ ਜਾਵਾਂਗੇ, ਤੁਹਾਨੂੰ ਦਿਖਾਉਂਦੇ ਹਾਂ ਕੋਲ ਦੀ ਜੋ ਬਰਛੇ ਦਾ ਨਿਸ਼ਾਨ ਹੈ ਬਣਿਆ ਹੋਇਆ ਵਾ। ਇੱਥੇ ਇਤਿਹਾਸ ਹੈ, ਜੋ ਇਤਿਹਾਸ ਇੱਥੇ ਵੀ ਲਿਖਿਆ ਹੋਇਆ ਵਾ। ਇੱਥੇ ਥੋੜ੍ਹਾ ਜੋ ਧੁੰਦਲਾ ਹੋ ਗਿਆ ਵਾ, ਮਿਟ ਚੁੱਕਿਆ ਵਾ, ਪਰ ਇਤਿਹਾਸ ਹੈ ਜੋ ਅੱਜ ਵੀ ਉਕੇਰਿਆ ਹੋਇਆ ਵਾ ਬਾਬਾ ਰੰਗਾ ਜੀ ਦਾ। ਬਾਬਾ ਰੰਗਾ ਜੀ ਦੀ ਕਹਾਣੀ ਦਾ ਜ਼ਿਕਰ ਹੈ, ਇਸ ਬਰਛੇ ਦੇ ਜ਼ਿਕਰ ਹੈ। ਕਹਿੰਦੇ ਕਿ ਉਸ ਸਮੇਂ ਜਦੋਂ ਇਹ ਜੰਗਲ ਦਾ ਇਲਾਕਾ ਸੀ, ਬਾਬਾ ਰੰਗਾ ਦਾ ਬੋਲਬਾਲਾ ਸੀ, ਕਿਉਂਕਿ ਚੋਰ ਡਾਕੂ ਲੁਟੇਰੇ ਜੋ ਇੱਥੇ ਬਹੁਤ ਜਦੋਂ ਉਹਨਾਂ ਦਾ ਕਹਿਰ ਸੀ, ਉਸ ਸਮੇਂ ਬਾਬਾ ਰੰਗਾ ਜੋ ਸਿਹਤਮੰਦ ਸੀ, ਤਗੜੇ ਸੀ, ਜੋ ਬੜਾ ਹੀ ਜੋ ਉਹਨਾਂ ਦਾ ਜ਼ੋਰ ਸੀ ਚੱਲਦਾ ਸੀ। ਬਾਬਾ ਰੰਗਾ ਨੇ ਕੀ ਕੀਤਾ ਕਿ ਜਿਹੜੇ ਉਸ ਸਮੇਂ ਦੇ ਜੋ ਚੋਰ ਡਾਕੂ ਸੀ ਉਹਨਾਂ ਨੂੰ ਸੋਧਾ ਲਾਇਆ, ਉਹਨਾਂ ਨੂੰ ਜੋ ਅਕਲ ਆ ਉਹਨਾਂ ਦੀ ਟਿਕਾਣੇ ਲਾਈ ਤੇ ਇੰਨਾ ਬੋਲਬਾਲਾ ਹੋਇਆ ਕਿ ਉਹਨਾਂ ਦਾ ਨਾਮ ਹੈ ਜੋ ਇਸ ਪੂਰੇ ਇਲਾਕੇ ਦੇ ਵਿੱਚ ਜੋ ਸੁਣਿਆ ਜਾਣ ਲੱਗ ਗਿਆ, ਨਾਮ ਹੈ ਜੋ ਇਸ ਵਕਤ ਜੋ ਸੁਣਿਆ ਜਾਂਦਾ ਵੀ ਹੈ। ਉਸ ਸਮੇਂ ਕੀ ਹੋਇਆ ਕਿ ਇੱਕ ਸਮੇਂ ਸੀ ਜਦੋਂ ਦਿੱਲੀ ਦੇ ਬਾਦਸ਼ਾਹ ਸ਼ਾਹਜਹਾਂ ਬਾਦਸ਼ਾਹ ਸੀ, ਉਸ ਸਮੇਂ ਉਸ ਦੀਆਂ ਬੇਗਮਾਂ ਇੱਥੋਂ ਲੰਘ ਰਹੀਆਂ ਪਈਆਂ ਸੀ ਤੇ ਬਾਬਾ ਰੰਗਾ ਜੋ ਉਹਨਾਂ ਦਾ ਨਾਮ ਸੀ, ਜੋ ਬੜਾ ਹੀ ਮਸ਼ਹੂਰ ਸੀ, ਬਾਬਾ ਰੰਗਾ ਜੀ ਦਾ ਨਾਮ ਤਾਂ ਚੱਲਦਾ ਹੀ ਸੀ। ਉਹ ਬੇਗਮਾਂ ਇੱਥੋਂ ਲੰਘਦੀਆਂ ਪਈਆਂ ਸੀ, ਰਾਤ ਦਾ ਸਮਾਂ ਸੀ। ਰਾਤ ਦੇ ਸਮੇਂ ਦੇ ਵਿੱਚ ਜੋ ਉਹਨਾਂ ਨੂੰ ਬੜਾ ਹੀ ਜੋ ਸਫ਼ਰ ਹੈ ਬੜਾ ਖਤਰਨਾਕ ਲੱਗਿਆ ਤੇ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਇਸ ਇਲਾਕੇ ਦੇ ਕਿਸੇ ਮੋਹਤਬਾਰ ਨੂੰ ਬੁਲਾਇਆ ਜਾਵੇ। ਇਲਾਕੇ ਦੇ ਮੋਹਤਬਾਰ ਨੂੰ ਜਦੋਂ ਗੱਲ ਚੱਲੀ ਤਾਂ ਨਾਮ ਆਇਆ ਬਾਬੇ ਰੰਗੇ ਦਾ। ਬਾਬੇ ਰੰਗੇ ਨੂੰ ਬੁਲਾਇਆ ਗਿਆ। ਉਹਨਾਂ ਕੋਲੋਂ ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਇੱਦਾਂ ਇੱਦਾਂ ਕਰਕੇ ਉਹਨਾਂ ਨੇ ਇਸ ਰਸਤੇ 'ਚੋਂ ਲੰਘਣਾ ਵੈ, ਤਾਂ ਕਿਹਾ ਕਿ ਉਹਨਾਂ ਨੇ ਵੀ ਤੁਸੀਂ ਮੇਰਾ ਸਿਰਫ ਇਹ ਬਰਛਾ ਲੈ ਜਾਓ, ਆਪਣੀ ਜੋ ਬੱਗੀ ਹੈ, ਬੱਗੀ ਦੇ ਅੱਗੇ ਆਪਣਾ ਮੇਰਾ ਇਹ ਬਰਛਾ ਲਗਾ ਦਿਓ ਤੇ ਤੁਸੀਂ ਇਸ ਸਫ਼ਰ ਤੋਂ ਜਿਸ ਤਰ੍ਹਾਂ ਵੀ ਲੰਘਣਾ ਚਾਹੋ ਲੰਘੋ, ਤੁਹਾਨੂੰ ਕੋਈ ਵੀ ਤੰਗ ਪਰੇਸ਼ਾਨ ਨਹੀਂ ਕਰੇਗਾ। ਬਾਬਾ ਰੰਗਾ ਦਾ ਦਿੱਤਾ ਹੋਇਆ ਬਰਛਾ ਆਪਣੀ ਬੱਗੀ ਦੇ ਅੱਗੇ ਲਾ ਕੇ ਬੇਗਮਾਂ ਜਾਂਦੀਆਂ ਨੇ। ਉਹਨਾਂ ਨੂੰ ਬੜਾ ਹੀ ਜੋ ਅਚਰਜ ਹੁੰਦਾ ਵੈ ਕਿ ਕਿਸ ਤਰ੍ਹਾਂ ਵੀ ਇੰਨੇ ਖਤਰਨਾਕ ਇਲਾਕੇ ਤੇ ਕਿਸੇ ਨੇ ਵੀ ਉਹਨਾਂ ਦਾ ਜੋ ਸਫ਼ਰ ਹੈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਗੱਲ ਜਾ ਕੇ ਜਦੋਂ ਉਹ ਦਿੱਲੀ ਦੇ ਉਸ ਸਮੇਂ ਜੋ ਸ਼ਾਹਜਹਾਂ ਸੀ, ਸ਼ਾਹਜਹਾਂ ਨੂੰ ਦੱਸੀ। ਸ਼ਾਹਜਹਾਂ ਨੂੰ ਕਿਹਾ ਕਿ ਇੱਕ ਬੜਾ ਹੀ ਵੀਰ ਯੋਧਾ ਵੈ, ਦਾਖਾ ਦੇ ਵਿੱਚ, ਪੰਜਾਬ ਦੇ ਵਿੱਚ ਜੋ ਬੜਾ ਹੀ ਜੋ ਵੀਰ ਯੋਧਾ ਬੜਾ ਮਸ਼ਹੂਰ ਹੈ, ਜਿਸ ਦੇ ਜੋ ਸਦਕਾ ਉਹ ਜਾਨ ਬਚਾ ਕੇ, ਕਹਿ ਸਕਦੇ ਹਾਂ ਕਿ ਜਾਨ ਬਚਾ ਕੇ ਇੱਥੇ ਪਹੁੰਚਿਆ। ਸ਼ਾਹਜਹਾਂ ਨੇ ਆਪਣੇ ਵਜ਼ੀਰ ਭੇਜੇ ਦਾਖਾ ਦੇ ਵਿੱਚ, ਬਾਬਾ ਰੰਗਾ ਨੂੰ ਬੁਲਾਇਆ। ਬੜਾ ਹੀ ਪ੍ਰਸੰਨ ਹੋਇਆ ਸ਼ਾਹਜਹਾਂ ਦਲੇਰੀ ਦੇਖ ਕੇ, ਬਹਾਦਰੀ ਦੇਖ ਕੇ ਪੰਜਾਬ ਦੀ। ਸ਼ਾਹਜਹਾਂ ਨੇ ਕਿਹਾ ਕਿ ਮੈਂ ਤੁਹਾਡੀ ਬਹਾਦਰੀ ਤੋਂ ਪ੍ਰਸੰਨ ਹਾਂ ਤੇ ਮੈਂ ਤੁਹਾਨੂੰ ਤੋਹਫੇ ਦੇ ਵਿੱਚ ਇੱਕ ਮਹਿਲ ਦਿਆਂਗਾ। ਉਹ ਅੱਜ ਵੀ ਉਹ ਹਵੇਲੀ ਹੈ ਜੋ ਕਹਿੰਦੇ ਉਸ ਹਵੇਲੀ ਨੂੰ ਸਮੇਂ ਦੌਰਾਨ ਜੋ ਬਾਬੇ ਰੰਗੇ ਦੀ ਹਵੇਲੀ ਵੱਲੋਂ ਵੀ ਜੋ ਜਾਣਿਆ ਜਾਂਦਾ ਸੀ। ਹਵੇਲੀ ਜੋ ਗਿਫਟ ਵਿੱਚ ਕਹਿ ਸਕਦੇ ਹੋ, ਉਪਹਾਰ ਦੇ ਵਿੱਚ ਦਿੱਤੀ ਸੀ। ਬਾਬੇ ਰੰਗੇ ਦਾ ਅੱਜ ਵੀ ਨਾਮ ਹੈ ਜੋ ਪਿੰਡ ਦੀਆਂ ਗਲੀਆਂ ਦੇ ਵਿੱਚ ਜੋ ਸੁਣਿਆ ਜਾਂਦਾ ਵੈ। ਅੱਜ ਵੀ ਜੋ ਕਹਾਣੀਆਂ ਨੇ, ਅੱਜ ਵੀ ਚਰਚਾ ਵੈ ਜੋ ਲਗਾਤਾਰ ਬਾਬੇ ਰੰਗੇ ਦੀ ਸੁਣਾਈ ਦਿੰਦੀ ਹੈ। ਬਾਬੇ ਰੰਗੇ ਦੀ ਇਹ ਸਮਾਧ ਹੈ, ਇੱਥੇ ਅਸੀਂ ਇਸ ਵਕਤ ਮੌਜੂਦ ਆ। ਦੇਖ ਸਕਦੇ ਹੋ ਕਿ ਉਹੀ ਬਰਛੇ ਦਾ ਨਿਸ਼ਾਨ ਉਸੇ ਤਰ੍ਹਾਂ ਉਕਰਿਆ ਹੋਇਆ ਵੈ, ਜਿਸ ਤਰ੍ਹਾਂ ਕਿ ਕਿਸੇ ਸਮੇਂ ਦੇ ਵਿੱਚ ਬਾਬੇ ਰੰਗੇ ਦੇ ਜੋ ਸਮੇਂ ਦੇ ਵਿੱਚ ਜੋ ਉਹਨਾਂ ਨੇ ਲਗਾਇਆ ਸੀ ਬੇਗਮਾਂ ਦੇ ਰਥ ਦੇ ਅੱਗੇ, ਉਸੇ ਤਰ੍ਹਾਂ ਇਹ ਬਰਛੇ ਦਾ ਨਿਸ਼ਾਨ ਹੈ ਜੋ ਲਗਾਇਆ ਹੋਇਆ ਵਾ। ਬੜਾ ਹੀ ਦਾਖਾ ਦਾ ਜੋ ਗਾਉਂ ਹੈ, ਜੋ ਪਿੰਡ ਹੈ ਲੁਧਿਆਣੇ ਦੇ ਨਾਲ, ਇੱਥੇ ਦਾ ਜੋ ਇਤਿਹਾਸ ਹੈ, ਅੱਜ ਵੀ ਜੋ ਬਾਬਾ ਰੰਗਾ ਦੀ ਜੋ ਦਲੇਰੀ ਹੈ, ਉਸ ਦੀ ਗਵਾਹੀ ਇਤਿਹਾਸ ਅੱਜ ਵੀ ਭਰਦਾ ਹੈ। ਅੱਜ ਵੀ ਜੋ ਚਰਚਾ ਵਾ ਬਾਬੇ ਰੰਗੇ ਦੀ, ਉਹ ਇਸ ਪਿੰਡ ਦੇ ਵਿੱਚ ਸੁਣੀ ਜਾਂਦੀ ਹੈ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।